ਮਿੱਟੀ ਕ੍ਰਾਂਤੀ ਸੈਨਾ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਬਟਾਲਾ ਵਿਖੇ ਕੀਤਾ ਗਿਆ ਰੋਸ ਪ੍ਰਦਰਸ਼ਨ ਪੰਜਾਬ ਸਰਕਾਰ ਦੇ ਨਾਮ ਤੇ ਸੁੰਪਿਆ ਮੰਗ ਪੱਤਰ ਬਟਾਲਾ ਵਿਖੇ ਕੀਤੇ ਗਏ ਰੋਸ ਪ੍ਰਦਰਸ਼ਨ ਦੇ ਮੌਕੇ ਯੂਨੀਅਨ ਦੇ ਪ੍ਰਧਾਨ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਦੱਸਿਆ ਕਿ ਪਿੰਡਾਂ ਤੇ ਸ਼ਹਿਰਾਂ ਵਿੱਚ ਵਸਦੇ ਜੋ ਲਾਲਕੀਰ ਵਾਲੇ ਕਰ ਹਨ ਉਨ੍ਹਾਂ ਕਰਾਂ ਦੀਆਂ ਪੱਕੀਆਂ ਰਜਿਸਟਰੀਆਂ ਕਰਕੇ ਮਾਲਕਾਂ ਦਾ ਹੱਕ ਦਿੱਤੇ ਜਾਣ ਅਤੇ ਇਹ ਰਜਿਸਟਰੀਆਂ ਸਰਕਾਰੀ ਅਦਾਰਿਆਂ ਵਿੱਚ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੋਣ ਤਾਂ ਜੋ ਜ਼ਰੂਰਤ ਪੈਣ ਤੇ ਲੋਕ ਉਨ੍ਹਾਂ ਕਰਾਂ ਤੇ ਹਰ ਸਰਕਾਰੀ ਸਹੂਲਤ ਲੈ ਸਕਣ ਇਸ ਮੁਕੇ ਤਹਿਸੀਲਦਾਰ ਬਟਾਲਾ ਨੇ ਮੰਗ ਪੱਤਰ ਲੈਂਦੇ ਹੋਏ ਵਿਸ਼ਵਾਸ ਦਿੱਤਾ ਕਿ ਇਹਨਾਂ ਦਾ ਮੰਗ ਪੱਤਰ ਡਿਪਟੀ ਕਮਿਸ਼ਨਰ ਦੇ ਚਰੀਏ ਪੰਜਾਬ ਸਰਕਾਰ ਨੂੰ ਭੇਜ ਦਿੱਤਾ ਜਾਵੇਗਾ ਦੇਖੋ ਜੀ ਸਾਡੀਆਂ ਜਿਹੜੀਆਂ ਮੁੱਖ ਚਾਰ ਮੰਗਾਂ ਵਾਂ ਅੱਜ ਦਾ ਜੋ ਮੰਗ ਪੱਤਰ ਆ ਅਸੀਂ ਜਿਹੜਾ ਉਹ ਪ੍ਰਸ਼ਾਸਨ ਦੇ ਥਰੂ ਪੰਜਾਬ ਸਰਕਾਰ ਨੂੰ ਭੇਜਿਆ ਵਾ ਔਰ ਉਹਦੇ ਵਿੱਚ ਅਸੀਂ ਚਾਰ ਮੁੱਖ ਮੰਗਾਂ ਆਪਣੀਆਂ ਰੱਖੀਆਂ ਸਾਡੀ ਪਹਿਲੀ ਮੰਗ ਆ ਵੀ ਜਿਹੜੇ ਲਾਲਕੀਰ ਦੇ ਅੰਦਰ ਘਰ ਆਉਂਦੇ ਚਾਹੇ ਪਿੰਡਾਂ ਵਿੱਚ ਚਾਹੇ ਸ਼ਹਿਰਾਂ ਵਿੱਚ ਆ ਉਹ ਜਿਹੜੇ ਆ ਸਰਕਾਰ ਉਹਨਾਂ ਦੀ ਪੱਕੇ ਰਜਿਸਟਰੀਆਂ ਕਰਕੇ ਲੋਕਾਂ ਨੂੰ ਜਿਹੜੇ ਮਾਲਕਾਨਾ ਹੱਕ ਦੇਵੇ ਤਾਂ ਕਿ ਉਹ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੋਣ ਔਰ ਉਹ ਰਜਿਸਟਰੀਆਂ ਜਿਹੜੀਆਂ ਹਰ ਸਰਕਾਰੀ ਅਦਾਰੇ ਦੇ ਵਿੱਚ ਜਿਹੜਾ ਉਹਨਾਂ ਨੂੰ ਵਰਤਿਆ ਜਾ ਸਕੇ ਔਰ ਦੂਜੀ ਮੰਗ ਅਸੀਂ ਰੱਖੀ ਆ ਵੀ ਜਿਹੜੇ ਸਰਕਾਰੀ ਸਕੂਲ ਆ ਖਾਸ ਕਰਕੇ ਪਿੰਡਾਂ ਕਸਬਿਆਂ ਦੇ ਅੰਦਰ ਜਿਹੜੇ ਸਰਕਾਰੀ ਸਕੂਲ ਆ ਉਹਨਾਂ ਦੇ ਵਿੱਚ ਬੱਚੇ ਤਾਂ ਪੜਨ ਵਾਲੇ ਬਹੁਤ ਆ ਪਰ ਪੜ੍ਹਾਉਣ ਵਾਲੇ ਟੀਚਰਾਂ ਦੀ ਬਹੁਤ ਘਾਟ ਆ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਆ ਉਹਨਾਂ ਤੋਂ ਮੰਗ ਕਰਦੇ ਆ ਇਹ ਹਰ ਸਰਕਾਰੀ ਸਕੂਲ ਜੇ ਜੇ ਪ੍ਰਾਇਮਰੀ ਸਕੂਲ ਆ ਤਾਂ ਉੱਥੇ ਘੱਟੋ ਘੱਟ ਪੰਜ ਕਲਾਸਾਂ ਉੱਥੇ ਬੱਚਿਆਂ ਦੀਆਂ ਲੱਗਦੀਆਂ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਉਹਨਾਂ ਟੀਚਰ ਉਹਨਾਂ ਸਕੂਲਾਂ ਦੇ ਜਿਹੜੇ ਟੀਚਰ ਆ ਉਹ ਪੂਰੇ ਕੀਤੇ ਜਾਣ ਹਰ ਕਲਾਸ ਨੂੰ ਇੱਕ ਟੀਚਰ ਦਿੱਤਾ ਜਾ ਸਕੇ ਤਾਂ ਕਿ ਜਿਹੜੇ ਬੱਚੇ ਆ ਉਹ ਵਧੀਆ ਪੜ੍ਹਾਈ ਕਰਕੇ ਤਾਂ ਵਧੀਆ ਜਿਹੜਾ ਆਪਣਾ ਭਵਿੱਖ ਸਵਾ ਸਕਣ ਔਰ ਸਾਡੀ ਤੀਜੀ ਮੰਗ ਸਰਕਾਰ ਗਾੜੀ ਇਹ ਆ ਬਈ ਗਰੀਬ ਜਿਹੜਾ ਦਿਨ ਪ੍ਰਤੀ ਗਰੀਬ ਹੁੰਦਾ ਜਾ ਰਿਹਾ ਔਰ ਅਸੀਂ ਦੇਖਦੇ ਆ ਵੀ ਬਹੁਤ ਸਾਰੇ ਬਹੁਤ ਸਾਰੇ ਕੀ ਹਰ ਪਰਿਵਾਰ ਨੇ ਜਿਹੜਾ ਵਾ ਉਹ ਕਿਸੇ ਨੇ ਪ੍ਰਾਈਵੇਟ ਲਾਉਣ ਲਿਆ ਹੋਇਆ ਕਿਸੇ ਨੇ ਸਰਕਾਰੀ ਲੋਨ ਲਏ ਹੋਇਆ ਪਰਸਨਲ ਲੋਨ ਚਲਦੇ ਲੋਕਾਂ ਦੇ ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਹਰ ਕਮਿਊਨਿਟੀ ਦੇ ਜਿਹੜੇ ਆ ਸਰਕਾਰ ਕਰਜ਼ੇ ਮਾਫ ਕਰ ਰਹੀ ਆ ਇਸ ਕਰਕੇ ਜਿਹੜੇ ਗਰੀਬ ਪਰਿਵਾਰਾਂ ਦੇ ਆ 2 ਲੱਖ ਤੱਕ ਜਿਹੜੇ ਹੈਗੇ ਉਹ ਕਰਜ਼ੇ ਮਾਫ ਕੀਤੇ ਜਾਣ ਔਰ ਚੌਥੀ ਮੰਗ ਸਾਡੀ ਇਹ ਆ ਵੀ ਕਾਫੀ ਲੰਬੇ ਸਮੇਂ ਤੋਂ ਸਰਕਾਰ ਵੱਲੋਂ ਗਰੀਬ ਪਰਿਵਾਰਾਂ ਦੇ ਜਿਹੜੇ ਆ ਨੀਲੇ ਕਾਰਡ ਜਿਨ੍ਹਾਂ ਤੇ 2 ਰੁਪਏ ਕਿਲੋ ਕਣਕ ਮਿਲਦੀ ਸੀਗੀ ਉਹ ਕੱਟ ਦਿੱਤੇ ਗਏ ਨੇ ਔਰ ਕਾਫੀ عرصਾ ਬੀਤ ਗਿਆ ਪਰ ਹਜੇ ਤੱਕ ਜਿਹੜੇ ਆ ਲੋਕਾਂ ਦੇ ਕਾਰਡ ਰੀਨਿਊ ਨਹੀਂ ਹੋਏ ਕਾਰਡ ਨਹੀਂ ਬਣੇ ਸੋ ਅਸੀਂ ਪੰਜਾਬ ਸਰਕਾਰ ਗਾੜੀ ਇਹ ਮੰਗ ਰੱਖਦੇ ਆ ਕਿ ਜਿਹੜੇ ਗਰੀਬ ਪਰਿਵਾਰ ਜਿਨ੍ਹਾਂ ਕੋਲ ਬਿਲਕੁਲ ਜ਼ਮੀਨਾਂ ਨਹੀਂ ਹੈਗੀਆਂ ਉਹਨਾਂ ਦੇ ਜਿਹੜੇ ਕੱਟੇ ਹੋਏ ਕਾਰਡ ਆ ਦੁਬਾਰਾ ਰੀਨਿਊ ਕਰਕੇ ਲੋਕਾਂ ਨੂੰ ਜਿਹੜੀ ਆ ਸਰਕਾਰੀ ਕਾਣਕ ਜਿਹੜੀ ਆ ਮਿਲਦੀ ਆ ਰਾਤ ਨੂੰ ਜਿਹੜਾ ਉਹ ਮਹੀਆ ਕਰਾਇਆ ਜਾਵੇ। ਐ ਕੀ ਵਿਸ਼ਵਾਸ ਕੀ ਦਿੱਤਾ ਗਿਆ ਤੁਹਾਨੂੰ? ਅੱਜ ਇਹ ਤਹਿਸੀਲਦਾਰ ਸਾਹਿਬ ਨੂੰ ਜਿਹੜਾ ਮਿਲਿਆ ਉਹਨਾਂ ਮੰਗ ਪੱਤਰ ਦਿੱਤਾ ਉਹਨਾਂ ਨੇ ਜਿਹੜਾ ਸਾਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਤੁਹਾਡਾ ਮੰਗ ਪੱਤਰ ਵਾਇਆ ਡੀਸੀ ਦਫ਼ਤਰ ਤੋਂ ਜਿਹੜਾ ਹੈਗਾ ਵਾ ਉਹ ਮੁੱਖ ਮੰਤਰੀ ਪੰਜਾਬ ਨੂੰ ਭੇਜਿਆ ਜਾਊਗਾ ਔਰ ਜਿਹੜੀਆਂ ਤੁਹਾਡੀਆਂ ਮੰਗਾਆਂ ਉਹ ਜੈਨੂਅਨ ਆ ਕਹਿੰਦੇ ਵੀ ਉਹ ਜਲਦੀ ਤੋਂ ਜਲਦੀ ਪੂਰੀਆਂ ਕੀਤੇ ਜਾਣਗੀਆਂ। ਨਹੀਂ ਸੁਣਵਾਈ ਹੁੰਦੀ ਤੇ ਫਿਰ। ਦੇਖੋ ਜੀ ਅੱਜ ਸਾਡਾ ਪਹਿਲਾ ਮੰਗ ਪੱਤਰ ਆ। ਅਸੀਂ ਚਾਹੁੰਦੇ ਆ ਕਿ ਸਰਕਾਰ ਇਸ ਮਸਲਿਆਂ ਦੇ ਉੱਤੇ ਗੌਰ ਕਰੇ ਔਰ ਤੁਹਾਡਾ ਸਾਰਾ ਮੀਡੀਆ ਦਾ ਬਹੁਤ-ਬਹੁਤ ਅਸੀਂ ਧੰਨਵਾਦ ਕਰਦੇ ਉਹ ਸਾਡੀ ਆਵਾਜ਼ ਜਿਹੜੀ ਆ ਸਰਕਾਰ ਤੱਕ ਜਿਹੜੀ ਜਲਦੀ ਪਹੁੰਚੇਗੀ ਔਰ ਅਗਰ ਸਰਕਾਰ ਇਹਨਾਂ ਮੰਗਾਂ ਨੂੰ ਅਨਗੋਲਿਆ ਕਰਦੀ ਆ ਤਾਂ ਅਸੀਂ ਫਿਰ ਇਕੱਲਾ ਅੱਜ ਬਟਾਲੇ ਆਏ ਆ ਤੇ ਫਿਰ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਗਰੀਬ ਸਮਾਜ ਨੂੰ ਨਾਲ ਲੈ ਕੇ ਜਿਹੜਾ ਪ੍ਰਦਰਸ਼ਨ ਕਰਦੇ ਆ ਤਾਂ ਇਹਨਾਂ ਦੀ ਯੂਨੀਅਨ ਵੱਲੋਂ ਚਾਰ ਮੇਨ ਮੰਗਾਂ ਰੱਖੀਆਂ ਗਈਆਂ ਜਿਦੇ ਵਿੱਚ ਉਹ ਕਹਿੰਦੇ ਵੀ ਲਾਲ ਲਕੀਰ ਦੇ ਜਿਹੜੇ ਵਿੱਚ ਮਕਾਨ ਆਂਦੇ ਆ ਉਹਨਾਂ ਦੀ ਰਜਿਸਟਰੀ ਵਾਕੀ ਕੀਤੀ ਜਾਵੇ ਇਹਨਾਂ ਨੂੰ ਕੁਝ ਲੋਨ ਚਾਹੁੰਦੇ ਆ ਵੀ ਲੋਨ ਦੀ ਮਾਫੀ ਹੋਈ ਜਾਵੇ ਤੀਜੇ ਨੀਲੇ ਕਾਰਡ ਆ ਉਹਨਾਂ ਦੇ ਪ੍ਰਤੀ ਚਾਹੁੰਦੇ ਆ ਵੀ ਉਹ ਮਿਲਣ ਜਿਹੜੇ ਗਰੀਬ ਪਰਿਵਾਰ ਆ ਤੇ ਚੌਥਾ ਇਹ ਜਾਂਦੇ ਆ ਵੀ ਸਕੂਲ ਵਿੱਚ ਟੀਚਰਾਂ ਰੱਖਿਆ ਜਾਣ ਤਾਂ ਕਿ ਬੱਚਿਆਂ ਨੂੰ ਐਜੂਕੇਸ਼ਨ ਵਧੀਆ ਦਿੱਤੀ ਜਾਵੇ। ਇਹਨਾਂ ਦੀ ਚਾਰੋਂ ਮੰਗਾਂ ਅਸੀਂ ਕਨਸੀਡਰ ਕਰਾਂਗੇ ਤੇ ਅਸੀਂ ਡੀਸੀ ਆਫਿਸ ਨੂੰ ਭੇਜਾਂਗੇ ਤੇ ਉਹ ਡੀਸੀ ਆਫਿਸ ਰਾਹੀਂ ਪੰਜਾਬ ਸਰਕਾਰ ਨੂੰ ਪਹੁੰਚੇਗੀ ਤਾਂ ਕਿ ਇਹਨਾਂ ਦੀ ਮੰਗਾਂ ਜੋ ਵੀ ਇਹਨਾਂ ਨੂੰ ਪ੍ਰੋਬਲਮਸ ਆ ਰਹੀਆਂ ਉਹਨਾਂ ਦਾ ਸੋਲੂਸ਼ਨ ਜਲਦੀ ਤੋਂ ਜਲਦੀ ਹੋ ਸਕੇ। ਸਰ ਇਹ ਮੰਗ ਪੱਤਰ ਪਹੁੰਚੇਗਾ ਸਰਕਾਰ ਤੱਕ ਕਿ ਟੇਬਲ 'ਤੇ ਲਈ ਰਹਿ ਜਾਏਗਾ। ਨਹੀਂ ਇਹ ਜੇ ਹੁਣ ਸਾਡੇ ਕੋਲ ਆਇਆ ਹੈ ਤੁਹਾਡੀ মিডিਆ ਰਾਹੀਂ ਤੁਸੀਂ ਦਿਖਾ ਰਹੇ ਹੋ। মিডিਆ ਸਾਰੀ ਤਰਫ ਹੈ। ਜੇ ਅਸੀਂ ਨਹੀਂ ਪਹੁੰਚਾਵਾਂਗੇ ਤਾਂ ਅਸੀਂ ਕਸੂਰਬਾਰ ਹੋਵਾਂਗੇ ਨਾ ਤਾਂ ਅਸੀਂ ਇਹਨਾਂ ਨੂੰ ਕਿਹਾ ਵੀ ਅਸੀਂ ਮੰਗ ਪੱਤਰ ਪੰਜਾਬ ਸਰਕਾਰ ਨੂੰ ਪਹੁੰਚਾਵਾਂਗੇ